ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ ਪਿੰਡ aspal kalan ਦੇ ਵਿੱਚੋਂ ਬਣਾ ਰਹੇ ਹਾਂਗੇ। ਇਹ ਜੋ ਪਿੰਡ ਹੈ ਦੋਸਤੋ Barnala ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਇੱਕ ਨੀਲੀ ਰਾਵੀ ਝੋਟੀ ਦਿਖਾਉਣੀ ਹੈਗੀ। ਲਗਭਗ ਮਹੀਨੇ ਕੁ ਦਾ ਸੂਆ ਹੈਗਾ, ਪਰ ਇਸ ਟਾਈਮ ਚੰਗੇ ਦੁੱਧ ਤੇ ਚੱਲ ਰਹੀ ਹੈਗੀ। ਘਰੇਲੂ ਪਸ਼ੂ ਬਾਈ ਦੇ ਰੱਖੇ ਹੋਏ ਨੇ ਦੋਸਤੋ ਘਰੇ, ਤੇ ਚੰਗੀਆਂ ਮੱਝਾਂ ਹੀ ਬਾਈ ਨੇ ਘਰੇ ਰੱਖੀਆਂ ਹੋਈਆਂ ਨੇਗੀਆਂ ਦੁੱਧ ਪੀਣ ਖਾਤਰ। ਇਸ ਝੋਟੀ ਬਾਰੇ ਦੋਸਤੋ ਜੋ ਵੀ ਜਾਣਕਾਰੀ ਆਪਾਂ ਵੀਡੀਓ 'ਚ ਤੁਹਾਨੂੰ ਬਾਈ ਤੋਂ ਲੈ ਕੇ ਦਵਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਵੀਰੇ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਨਾਮ ਰਣਜੀਤ ਸਿੰਘ।
ਅੱਛਾ ਰਣਜੀਤ ਬਾਈ, ਕਿੰਨਾ ਕੁ ਟਾਈਮ ਹੋ ਗਿਆ ਪਸ਼ੂ ਰੱਖਦਿਆਂ ਨੂੰ ਆਪਾਂ ਨੂੰ?
ਪਸ਼ੂ ਤਾਂ ਬਈ ਮੁੱਢ ਤੋਂ ਹੀ ਰੱਖਦੇ ਆਂ ਜੀ, ਪਹਿਲਾਂ ਤੋਂ, ਹਾਂ ਸ਼ੁਰੂ ਤੋਂ ਹੀ ਰੱਖਦੇ ਹਾਂ ਦੁੱਧ ਪੀਣ ਖਾਤਰ।
ਸ਼ੁਰੂ ਤੋਂ ਹੀ ਰੱਖਦੇ ਹਾਂ ਘਰੇ ਦੁੱਧ ਪੀਣ ਖਾਤਰ ਹੀ। ਵੱਧ ਤੋਂ ਵੱਧ ਬਾਈ ਕਿੰਨੇ ਕੁ ਦੁੱਧ ਵਾਲੀ ਮੱਝ ਆਪਣੇ ਕੋਲ ਘਰੇ ਰਹੀ ਹੈ?
ਦੁੱਧ ਹੈਗੀ ਆ ਬਈ ਆਪਣੇ ਕੋਲ ਸੋਲਾਂ ਸਤਾਰਾਂ ਕਿੱਲੋ ਵਾਲੀਆਂ ਹੈਗੀਆਂ।
ਸੋਲਾਂ ਸਤਾਰਾਂ ਕਿਲੋ ਵਾਲੀ, ਠੀਕ ਹੈ।
ਹਾਂ।
ਤੇ ਅੱਜ ਦੀ ਵੀਡੀਓ 'ਚ ਬਾਈ ਆਪਾਂ ਇੱਕ ਨੀਲੀ ਰਾਵੀ ਝੋਟੀ ਦਿਖਾਉਣੀ ਹੈਗੀ, ਇਹਦੇ ਬਾਰੇ ਬਾਈ ਦੱਸਿਓ ਹੁਣ ਇਹ ਕਿੰਨਵਾਂ ਸੂਆ ਸੂਈ ਹੋਈ ਹੈ?
ਇਹ ਬਈ ਤੀਜਾ ਸੂਆ ਸੂਈ ਹੋਈ ਆ।
ਤੀਜਾ ਸੂਆ ਸੂਈ ਹੈ। ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਬਈ ਮਹੀਨਾ ਹੋ ਗਿਆ ਸੂਈ ਨੂੰ।
ਮਹੀਨਾ ਹੋ ਗਿਆ।
ਹਾਂ।
ਬੱਚਾ ਬਾਈ ਇਹਦੇ ਨਾਲ ਕੀ ਹੈਗਾ?
ਮਗਰ ਕੱਟੀ ਆ ਬਈ।
ਮਗਰ ਕੱਟੀ ਹੈ। ਕੱਟੀ ਦੋਸਤੋ ਤੁਸੀਂ ਦੇਖ ਲਓ, ਬਾਕੀ ਤੁਹਾਨੂੰ ਐਂਡ 'ਚ ਵੀ ਦਿਖਾ ਦੇਣੀ ਹੈ। ਦੁੱਧ ਬਾਈ ਇਸ ਟਾਈਮ ਇਹ ਥੱਲੇ ਕਿੰਨਾ ਤਿਆਰ ਹੋਣਾ?
ਹੁਣ ਗਿਆਰਾਂ ਕਿੱਲੋ ਆ ਬਈ।
ਗਿਆਰਾਂ ਕਿਲੋ ਨੈਟ ਤਿਆਰ ਹੈਗਾ, ਠੀਕ ਹੈ।
ਹਾਂ।
ਤੇ ਇਹ ਬਾਈ ਇਹਦਾ ਰੇਟ ਆਪਾਂ ਕੀ ਰੱਖਾਂਗੇ?
ਰੇਟ ਬਈ ਇਹਦਾ ਅਠਾਸੀ ਹਜ਼ਾਰ।
ਅਠਾਸੀ ਹਜ਼ਾਰ ਰੁਪਇਆ, ਠੀਕ ਹੈ।
ਹਾਂ।
ਤੇ ਬਾਈ ਇਹਦਾ ਕੋਈ ਸੀਮਨ ਦਾ ਪਤਾ ਆਪ ਕਿਹੜੇ ਸੀਮਨ 'ਚ?
ਸੀਮਨ ਬਈ ਨਾਭੇ ਫਾਰਮ ਦੇ ਸੀਮਨ ਦੀ ਆ, ਸਰਕਾਰੀ ਸੀਮਨ ਦੀ ਆ ਵੀ ਐ।
ਠੀਕ ਹੈ, ਘਰ ਦੀ ਉਹ ਆਪਣੀ ਮੱਝ ਹੈਗੀ।
ਹਾਂ ਹਾਂ, ਵੀ ਐਂ ਨਹੀਂ ਪਤਾ ਵੀ ਕਿਹੜੇ ਸੀਮਨ ਦੀ ਆ, ਵੀ ਸਰਕਾਰੀ ਹਸਪਤਾਲ 'ਚ ਭਰਾਇਆ ਹੋਇਆ ਸੀ।
ਠੀਕ ਹੈ, ਠੀਕ ਹੈ, ਖੋਲਿਓ ਬਾਈ ਉਹਨੂੰ। ਦੋਸਤੋ ਤੁਸੀਂ ਬਿਊਟੀ ਚੈੱਕ ਕਰਿਓ। ਨੀਲੀ ਰਾਵੀ ਦੋਸਤੋ ਮੇਰੀ ਨਿਗਾਹ 'ਚ ਪਿਓਰ ਸਾਰੇ ਕਰੈਕਟਰ ਪੂਰੇ ਕਰਦੀ ਹੈਗੀ। ਪਤਲੀ ਧੌਣ ਦੀ, ਪਤਲੀ ਬੂਥ ਦੀ, ਮਧਰੀ ਗੋਡੀ, ਪ੍ਰੋਪਰ ਜੀ ਮਾਰਕਿੰਗ ਹੈਗੀ। ਤੁਰਦੀ ਨੂੰ ਦੋਸਤੋ ਤੁਸੀਂ ਦੇਖਿਓ। ਲਗਭਗ ਦੋਸਤੋ ਸਾਢੇ ਕੁ ਪੰਜ ਵਜੇ ਦੇ ਕਰੀਬ ਆਪਾਂ ਵੀਡੀਓ ਬਣਾ ਰਹੇ ਹਾਂਗੇ। ਹਵਾਨਾ ਦੋਸਤੋ ਤੁਸੀਂ ਚੈੱਕ ਕਰਿਓ ਥੱਲੋਂ ਮੱਝ ਦਾ। ਹਜੇ ਮਹੀਨੇ ਦੀ ਸੂਈ ਹੋਈ ਹੈ, ਗਿਆਰਾਂ ਕਿਲੋ ਦੁੱਧ ਬਾਈ ਕਹਿੰਦਾ ਇਸ ਟਾਈਮ ਤਿਆਰ ਹੈਗਾ। ਥੋੜੀ ਜਿਹੀ ਲੰਬੀ ਤੋਰ ਦਿਓ ਬਾਈ ਇੱਧਰ। ਕੱਦ ਕਾਠ ਦੋਸਤੋ ਨੀਲੀ ਰਾਵੀ ਦੇ ਹਿਸਾਬ ਤੇ ਬਹੁਤ ਚੰਗਾ, ਬੱਚਾ ਨਾਲ ਕੱਟੀ ਹੈਗੀ। ਬਾਕੀ ਬਾਡੀ ਬਣਤਰ ਦੋਸਤੋ ਬਹੁਤ ਸੋਹਣੀ ਮੱਝ ਦੀ। ਬਾਈ ਇੱਕ ਵਾਰ ਦੁਬਾਰੇ ਮਾੜਾ ਜਿਹਾ ਇੱਧਰ ਨੂੰ ਘੁਮਾ ਦਿਓ। ਬਾਕੀ ਸਿੰਗ ਮੂੰਹ ਮੱਥਾ ਦੋਸਤੋ ਵੀਡੀਓ 'ਚ ਤੁਸੀਂ ਕਲੀਅਰ ਦੇਖ ਰਹੇ ਹੋਗੇ। ਅੱਖਾਂ ਦੋਨੋਂ ਦੋਸਤੋ ਬਿੱਲੀਆਂ ਨੇਗੀਆਂ। ਥਣ ਦਾ ਸਾਈਜ਼ ਦੋਸਤੋ ਬਹੁਤ ਸੋਹਣਾ। ਬਾਕੀ ਅਠਾਸੀ ਹਜ਼ਾਰ ਰੇਟ ਦੋਸਤੋ ਬਾਈ ਨੇ ਦਾ ਕਰਿਆ ਹੈਗਾ। ਇਹ ਰੇਟ ਫਿਕਸ ਵੀ ਨਹੀਂ ਹੁੰਦੇ ਦੋਸਤੋ, ਤੁਸੀਂ ਸਾਹਮਣੇ ਆ ਕੇ ਜਦੋਂ ਬਾਈ ਨਾਲ ਗੱਲਬਾਤ ਕਰਨੀ ਹੈ ਤਾਂ ਰੇਟ 'ਚ ਫਰਕ ਜ਼ਰੂਰ ਪੈ ਜਾਂਦਾ ਹੁੰਦਾ ਹੈਗਾ। ਬਾਕੀ ਦੋਸਤੋ ਤੁਸੀਂ ਫੇਸ ਜ਼ਰੂਰ ਦੇਖਿਓ ਮੱਝ ਦਾ। ਬੱਚੇ ਦੋਸਤੋ ਇਹ ਬਹੁਤ ਸੋਹਣੇ ਪਾਊਗੀ ਨੀਲੀ ਰਾਵੀ ਨਸਲ ਦੇ, ਬਹੁਤ ਸੋਹਣੀ ਬਰੀਡ ਤਿਆਰ ਕਰੂਗੀ ਜੇ ਕੋਈ ਵੀ ਵੀਰ ਦੋਸਤੋ ਲੈ ਕੇ ਜਾਂਦਾ ਘਰੇ ਆਪਦੇ। ਬਾਕੀ ਥਣ ਬਾਨਾ ਦੋਸਤੋ ਤੁਸੀਂ ਉਰੋਂ ਚੈੱਕ ਕਰਿਓ, ਤੁਹਾਨੂੰ ਮੈਂ ਬੰਨ ਕੇ ਵੀ ਇੱਕ ਵਾਰ ਨਜ਼ਦੀਕ ਤੋਂ ਦਿਖਾ ਦੂੰਗਾ। ਬਸ ਲੈ ਜਾਓ ਬਈ। ਮਹੀਨੇ ਦੀ ਦੋਸਤੋ ਸੂਈ ਹੋਈ, ਅਠਾਸੀ ਹਜ਼ਾਰ ਰੇਟ ਹੈਗਾ। ਬਾਕੀ ਮੌਕੇ ਤੇ ਆਂਦਾ ਤੁਹਾਡਾ ਬਾਈ ਮਾਨਤਾਨ ਜ਼ਰੂਰ ਕਰੂਗਾ। ਬੱਚਾ ਦੋਸਤੋ ਨਾਲ ਇਹਦੇ ਕੱਟੀ ਹੈ। ਕੱਟੀ ਦੋਸਤੋ ਲੱਗਦਾ ਕਿਸੇ ਡਾਕਟਰ ਵੀਰ ਨੇ ਇਹਦੇ ਮੋਹਰਾ ਦਾ ਸੀਮਨ ਭਰਿਆ ਸੀਗਾ।
ਇਹ ਬੂਰੇ ਸਾਹਿਬ ਦੀ ਆ ਬਈ।
ਠੀਕ ਹੈ, ਬਾਈ ਕਹਿੰਦਾ ਬੂਰੇ ਝੋਟੇ ਦਾ ਇਹਦੇ ਸੀਮਨ ਭਰਾਇਆ ਸੀਗਾ ਤੇ ਕ੍ਰੋਸ 'ਚ ਕੱਟੀ ਆ ਗਈ ਹੈਗੀ।
ਬੂਰੇ ਝੋਟੇ ਦੀ ਆ, ਸੀਮਨ ਭਰਾਇਆ ਸੀ ਬੂਰੇ ਦਾ।
ਪਰ ਦੋਸਤੋ ਤੁਸੀਂ ਨੀਲੀ ਰਾਵੀ ਦੇ ਇਹਦੇ ਚੰਗੇ ਸੀਮਨ ਭਰਾਓਗੇ ਤਾਂ ਬੱਚੇ ਬਹੁਤ ਸੋਹਣੇ ਪਾਊਗੀ ਨੀਲੀ ਰਾਵੀ ਨਸਲ ਦੇ। ਨੰਬਰ ਦੋਸਤੋ ਮੈਂ ਬਾਈ ਦਾ ਸਕਰੀਨ ਤੇ ਲਾ ਦੇਣਾ ਹੈਗਾ, ਜਿਹੜੇ ਵੀ ਵੀਰ ਨੂੰ ਪਸੰਦ ਆਵੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋਗੇ। ਤਸੱਲੀ ਕਰਨਾ ਤੁਹਾਡਾ ਫਰਜ਼ ਹੈਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।